ਯਾਰ ਸਾਡਾ ਬਾਪੂ ਤਾਂ ਰੱਖਦਾ ਹੁੰਦਾ ਸੀ, ਹੁਣ ਤਾਂ ਅਸੀਂ ਤਾਂ ਮੁੱਲ ਹੀ ਲੈ ਕੇ ਆਉਂਦੇ ਡੇਅਰੀ ਤੋਂ। ਸੋ ਬੜੀ ਚੰਗੀ ਗੱਲ ਹੈ। ਬਾਕੀ ਗੱਲ ਜਿਵੇਂ ਮਿਨਿਸਟਰ ਸਾਹਿਬ ਕਰ ਰਹੇ ਸੀ ਵੀ ਮਠਿਆਈ ਦੀ, ਵੀ ਖੋਆ ਮਾਰਨ ਦੀ ਕਰੇ ਗੱਲ। ਕਹਿੰਦਾ ਕਿ ਦੁੱਧ ਦੁੱਧ ਹੀ ਪਾਈਦਾ ਤੇ ਮਠਿਆਈ ਜਿਹੜੀ ਹਲਵਾਈ ਤੋਂ ਲਿਆਈਦੀ ਆ। ਤੁਸੀਂ ਮਾਰਦੇ ਖੋਆ ਖਾ ਕੇ ਦੇ?
ਬਿਲਕੁਲ ਜੀ, ਬਿਲਕੁਲ ਮਾਰਦੇ ਆ ਜੀ।
ਮੇਲੇ 'ਚ ਲਿਆਏ ਆ?
ਨਹੀਂ, ਮੇਲੇ 'ਚ ਤਾਂ ਨਹੀਂ ਲੈ ਕੇ ਆਏ ਜੀ, ਮੇਲੇ 'ਚ ਅਗਲੀ ਵਾਰੀ ਲੈ ਕੇ ਹਾਂਜੀ
ਮੇਲੇ 'ਚ ਆਹ ਕਰੀਮ ਲਿਆਂਦੀ ਹੈ ਜੀ।
ਹਾਂ ਹਾਂ
ਮੇਲੇ 'ਚ ਕਰੀਮ ਲੈ ਕੇ ਆਏ।
ਕਰੀਮ ਲੈ ਕੇ ਆਏ ਮੇਲੇ
ਸੋ ਅਗਲੀ ਵਾਰੀ ਖੋਆ ਵੀ ਲਿਆਉਣਾ ਥੋੜਾ ਥੋੜਾ ਮਿਹਰਬਾਨੀ ਮਿਹਰਬਾਨੀ ਥੈਂਕ you
ਜ਼ਰੂਰ ਲਿਆਵਾਂਗੇ ਜੀ ਇੱਥੇ ਹੀ ਬਣਾ ਕੇ ਖਵਾਵਾਂਗੇ ਜੀ
ਇਹ ਸਾਂ ਦੀ ਭੂਆ ਜਿਹੜੀ ਇਹ ਅਹ, ਚੁਆਈ ਚ ਚੱਲਦੀ ਪਈ ਹੈ ਜੀ
ਮੇਲੇ 'ਚ ਇੱਥੇ ਚੱਲਦੀ ਪਈ
ਅੱਛਾ ਅੱਛਾ ਵੈਰੀ ਗੁੱਡ ਯਾਰ।
ਰਿਸ਼ਤੇ 'ਚ ਚੰਗੇ ਦੁੱਧ ਨੀਲੀ ਮਾਣੋ ਕੇ ਗੇਲਾ ਵੱਲ
ਮਾਨੋ ਕੇ
ਮਾਨੋ ਗਿੱਲ ਤੋਂ ਜਿਹੜੀ ਝੋਟੀ ਦੂਜੇ ਦੂਜੇ ਸੂਏ ਆ।
ਮਾਣੋ ਕੇ ਗਿੱਲ ਤੋਂ ਜਿਹੜੀ ਮੱਝ ਦੂਜੇ ਸੂਏ ਆ।
niliravi ਦੀ।
ਹਾਂ ਹਾਂ।
ਉਹ ਇਹਦੀ ਭੂਆ ਹੈ, ਪਿਓ ਦੀ ਭੈਣ ਹੈ।
ਮਾਂ ਦੇ।
ਸਮਝ ਗਿਆ ਸਮਝ ਗਿਆ ਭੂਆ ਹੀ ਹੁੰਦੀ ਆ
ਮਾਂ ਦੇ ਹਾਂਜੀ ਹਾਂਜੀ
ਭੂਆ ਬੰਦੇ ਨੂੰ ਨਹੀਂ ਹੁੰਦੀ ਆ
ਹਾਂਜੀ ਹਾਂਜੀ ਤੁਹਾਡੇ ਤੋਂ ਜ਼ਿਆਦਾ ਕਾਨ ਕੌਣ ਜਾਣਦਾ ਜੀ।
ਤੇ ਅੱਗੋਂ ਤੁਸੀਂ ਉਹ ਦੂਜੇ ਸੂਵੇ ਆ।
ਹਾਂ।